ਵਾਇਗੁਰਜੀ ਕਾ ਖਾਲਸਾ ਵਾਇਗੁਰਜੀ ਕੀ ਫਤਿਹ ਅੱਜ ਤਰਨਤਾਰਨ ਦੀ ਜੋ ਜਿਮਣੀ ਚੋਣ ਹੋਈ ਸੀ ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਹਰਮੀਤ ਸਿੰਘ ਸੰਧੂ ਲਗਭਗ 12000 ਤੋਂ ਵੱਧ ਦੀ ਲੀਡ ਕਰ ਰਹੇ ਨੇ ਸੋ ਉਹਨਾਂ ਦੀ ਜਿੱਤ ਜਿਹੜੀ ਹੈ ਲਗਭਗ ਤੈਅ ਹੋ ਗਈ ਆ ਸੋ ਮੈਂ ਸਭ ਤੋਂ ਪਹਿਲੋਂ ਤੇ ਤਰਨਤਾਰਨ ਹਲਕੇ ਦੇ ਸਾਰੇ ਵੋਟਰਾਂ ਦਾ ਧੰਨਵਾਦ ਕਰਦਾ ਔਰ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਆਮ ਆਦਮੀ ਪਾਰਟੀ ਦੇ ਸਾਡੇ ਜਿੰਨੇ ਸਪੋਰਟਰ ਨੇ ਸਾਡੇ ਪਾਰਟੀ ਦੇ ਜਿੰਨੇ ਅਹੁਦੇਦਾਰ ਨੇ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਵਧਾਈ ਦਿੰਦਾ ਜਿਨ੍ਹਾਂ ਦੀ ਮਿਹਨਤ ਸਦਕਾ ਇਹ ਪਾਰਟੀ ਨੇ ਵੱਡੀ ਜਿੱਤ ਦਰਜ ਕੀਤੀ ਆ ਔਰ ਵਿਸ਼ੇਸ਼ ਤੌਰ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕੈਂਪੇਨ ਜਿਹੜੀ ਆ ਉਹਦੀ ਕਮਾਂਡ ਆਪ ਸੰਭ ਕੇ ਤੇ ਪਿੰਡ ਪਿੰਡ ਚ ਆ ਕੇ ਪਾਰਟੀ ਦੇ ਹੱਕ ਚ ਪ੍ਰਚਾਰ ਕੀਤਾ ਸੀ ਔਰ ਉਹਨਾਂ ਦੇ ਪ੍ਰਚਾਰ ਨੂੰ ਜਿਹੜਾ ਵਾ ਬੂਰ ਪਿਆ ਵਾ ਔਰ ਬੜੀ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਨੇ ਜਿੱਤ ਦਰਜ ਕੀਤੀ ਆ ਔਰ ਸਾਰੀਆਂ ਹੀ ਪਾਰਟੀਆਂ ਇਹਨੂੰ ਜਿਹੜਾ ਵਾ 27 ਦਾ ਸੈਮੀਫਾਈਨਲ ਗਣਦੀਆਂ ਸੀ ਉਹ ਸੈਮੀਫਾਈਨਲ ਅੱਜ ਆਮ ਆਦਮੀ ਪਾਰਟੀ ਨੇ ਬੜੀ ਵੱਡੀ ਲੀਡ ਨਾਲ ਜਿੱਤ ਲਿਆ ਵਾ ਔਰ ਗਾਂ ਫਾਈਨਲ ਵੀ ਜਿਹੜੀ ਆ ਜਿੱਤਣ ਦੀ ਜਿਹੜੀ ਉਹ ਤਿਆਰੀ ਹੁਣ ਤੋਂ ਹੀ ਜਿਹੜੀ ਆ ਵੱਢੀ ਜਾ ਚੁੱਕੀ ਆ ਸੋ ਮੈਂ ਇੱਕ ਵਾਰ ਫੇਰ ਸਾਰੇ ਆਮ ਆਦਮੀ ਪਾਰਟੀ ਦੇ ਵੋਟਰ ਤੇ ਸਪੋਰਟਰਾਂ ਦਾ ਬਹੁਤ ਧੰਨਵਾਦ ਕਰਦਾ ਬਹੁਤ ਬਹੁਤ ਵਧਾਈ ਦਿੰਦਾ ਔਰ ਅੱਜ ਅਸੀਂ ਹਲਕਾ ਕਾਦਿਆਂ ਦੇ ਜਿਹੜੇ ਸਾਡੇ ਪਾਰਟੀ ਦੇ ਅਹੁਦੇਦਾਰ ਆ ਉਹਨਾਂ ਨੇ ਵੀ ਅਸੀਂ ਅੱਜ ਸੇਖਵਾ ਇੱਥੇ ਨਵਾਸ ਵਿਖੇ ਖੁਸ਼ੀ ਮਨਾਈ ਆ ਲੱਡੂ ਵੰਡੇ ਆ ਔਰ ਬਹੁਤ ਵੱਡਾ ਉਤਸ਼ਾਹ ਆ ਆਮ ਆਦਮੀ ਪਾਰਟੀ ਨੂੰ ਸਾਰੇ ਪੰਜਾਬ ਚ ਮਿਲਿਆ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਮੁਬਾਰਕਾਂ ਸਾਰੇ ਸ਼ਹਿਰ ਵਾਸੀਆਂ ਨੂੰ ਸਾਰੇ ਪੰਜਾਬ ਵਾਸੀਆਂ ਨੂੰ ਕਿਉਂਕਿ ਤਰਨਤਾਰਨ ਦੀ ਜਨਤਾ ਨੇ ਅੱਜ ਬਿਗਲ ਭਜਾ ਦਿੱਤਾ 2027 ਲਈ ਔਰ ਇਹ ਕਮਾਦੀ ਤੇ ਵਿਕਾਸ ਦੀ ਜਿੱਤ ਹੋਈ ਹੈ ਹੰਕਾਰ ਦੀ ਹਾਰ ਹੋਈ ਹੈ ਜਿਹੜੀ ਪਾਰਟੀ ਹੰਕਾਰ ਕਰਦੀ ਸੀ ਕਾਂਗਰਸ ਤੇ ਬੀਜੇਪੀ ਉਹ ਚੌਥੇ ਦੇ ਪੈਵੇਂ ਨੰਬਰ ਤੇ ਕੋਈ ਵजूद ਨਹੀਂ ਰਿਹਾ ਉਹਨਾਂ ਦਾ ਅੱਜ ਆਮ ਆਦੀ ਪਾਰਟੀ ਕਮਾ ਤੇ ਵਿਕਾਸ ਦੇ ਨਾਲ ਬੁਲੰਦੀਆਂ ਤੇ ਜਾ ਰਹੀ ਹੈ ਔਰ ਆਉਣ ਵਾਲੀ 2027 ਦੇ ਵਿੱਚ ਆਮ ਆਦੀ ਪਾਰਟੀ ਦੀ ਸਰਕਾਰ ਪੂਰੇ ਜੋਰਾਂ-ਸ਼ੋਰਾਂ ਨਾਲ ਬਰ ਰਹੀ ਹੈ ਧੰਨਵਾਦ ਵਾਹਿਗੁਰੂ ਜੀ